ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਸਰਦੀਆਂ ਦੀ ਸੌਗਾਤ ਸਗਮਲਾਂ ਦੀ ਸਬਜ਼ੀ, ਜਿਹੜੀ ਕਿ ਸਰਦੀਆਂ ਦੇ ਵਿੱਚ ਬਣਾਈ ਜਾਂਦੀ ਹੈ, ਠੀਕ ਹੈ ਜੀ। ਇਹਦਾ ਸਾਗ ਵੀ ਬਣ ਜਾਂਦਾ ਏ, ਜਿਹਨੂੰ ਕਿ ਘੋਟਵੇਂ ਸਗਮਲ ਕਹਿ ਦਿੰਦੇ ਆ। ਪਰ ਆਪਾਂ ਬਣਾਵਾਂਗੇ ਅੱਜ ਇਹਨਾਂ ਦੀ ਬਹੁਤ ਹੀ ਵਧੀਆ ਹਲਵਾਈ ਸਟਾਈਲ ਐਨ ਪੂਰੀ ਘੈਂਟ ਵਧੀਆ ਸਬਜ਼ੀ, ਠੀਕ ਹੈ ਜੀ। ਆਹ ਦੇਖੋ ਕਿੰਨੇ ਵਧੀਆ ਆਪਾਂ ਸਗਮਲ ਜਿਹੜੇ ਲਿਆਂਤੇ ਆ ਪੱਟ ਕੇ ਖੇਤਾਂ 'ਚੋਂ, ਠੀਕ ਹੈ ਜੀ, ਪਿੰਡ ਦੇ ਖੇਤਾਂ ਵਿੱਚ ਲੱਗੇ ਹੋਏ ਸੀਗੇ। ਤੇ ਆਜੋ ਫਿਰ ਤੁਹਾਨੂੰ ਅੱਜ ਆਪਾਂ ਇਹਨਾਂ ਦੀ ਸਬਜ਼ੀ ਬਣਾ ਕੇ ਦਿਖਾਉਂਗੇ, ਕਿਉਂਕਿ ਸਬਜ਼ੀ ਹੈ ਜਿਹੜੀ ਇਹਦੇ ਸਰਦੀਆਂ ਦੇ ਵਿੱਚ ਬਹੁਤ ਵਧੀਆ ਬਣਦੀ ਆ, ਠੀਕ ਹੈ ਜੀ। ਹੁਣ ਸੀਜ਼ਨ ਚੱਲ ਰਿਹਾ ਇਹਨਾਂ ਦਾ, ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੂਰੀ ਘੈਂਟ ਵਧੀਆ ਸਗਮਲਾਂ ਦੀ ਸਬਜ਼ੀ। ਤੇ ਸਭ ਤੋਂ ਜਿਹੜਾ ਪਹਿਲਾ ਕੰਮ ਹੈ, ਠੀਕ ਹੈ ਜੀ, ਆਪਾਂ ਨੇ ਇਹਨਾਂ ਨੂੰ ਛਿੱਲ ਲੈਣਾ ਏ। ਧੋ ਮੈਂ ਲਏ ਤੇ ਇਹ ਚੰਗੀ ਤਰ੍ਹਾਂ ਤੁਸੀਂ ਧੋ ਲੈਣੇ ਆ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਆਪਾਂ ਛਿੱਲ ਲੂੰਗੇ, ਠੀਕ ਹੈ ਜੀ। ਛਿੱਲਣੇ ਜ਼ਰੂਰੀ ਆ, ਕਿਉਂਕਿ ਜਿਹੜੀ ਉੱਪਰ ਵਾਲੀ ਸਕਿਨ ਇਹਨਾਂ ਦੀ ਇਹ ਕੌੜੀ ਹੁੰਦੀ ਆ, ਤੇ ਤੁਸੀਂ ਇਹਨਾਂ ਨੂੰ ਛਿੱਲ ਲਿਓ। ਤੇ ਲਓ ਜੀ, ਮੈਂ ਇਹਨਾਂ ਨੂੰ ਹੁਣ ਪਹਿਲਾਂ ਸਾਰਿਆਂ ਨੂੰ ਲੈਣਾ ਛਿੱਲ ਚੰਗੀ ਤਰ੍ਹਾਂ, ਤੇ ਛਿੱਲ ਕੇ ਲਵਾਂਗੇ ਕੱਟ। ਤੇ ਲਓ ਜੀ, ਸਗਮਲ ਜਿਹੜੇ ਆਪਾਂ ਨੇ ਕੱਟ ਲਏ ਆ, ਆਹ ਦੇਖੋ ਇਸ ਤਰੀਕੇ ਦੇ ਆਪਾਂ ਨੇ ਇਹ ਕੱਟ ਲੈਣੇ ਆ। ਤੇ ਹੁਣ ਲਵਾਂਗੇ ਜੀ ਆਪਾਂ cooker. Cooker ਦੇ ਵਿੱਚ ਆਪਾਂ ਸਗਮਲਾਂ ਨੂੰ 2 ਸੀਟੀਆਂ ਲਵਾ ਲੂੰਗੇ, ਠੀਕ ਹੈ ਜੀ। ਤੁਸੀਂ ਇੱਦਾਂ ਵੀ ਬਣਾ ਸਕਦੇ ਹੋ ਜੇ ਕਿਤੇ ਨੋਰਮਲ ਬਣਾਉਣੇ, ਠੀਕ ਹੈ ਜੀ, ਬਗੈਰ ਕੁੱਕਰ ਤੋਂ, ਕਿਉਂਕਿ ਕਈ ਵਾਰ ਕਿਆ ਹੁੰਦਾ ਨਾ, ਸਗਮਲ ਜਿਹੜੇ ਗੰਦੇ ਪਾਣੀ ਦੇ ਹੁੰਦੇ ਆ, ਠੀਕ ਹੈ ਜੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਪਿੰਡਾਂ ਦੇ ਵਿੱਚ ਸ਼ਹਿਰਾਂ ਦਾ ਜਿਹੜਾ ਪਾਣੀ ਆ ਰਿਹਾ ਏ, ਉਹਦੇ ਕਰਕੇ ਸਗਮਲ ਜਿਹੜੇ ਕਈ ਵਾਰ ਗਲਦੇ ਨਹੀਂ ਹੈਗੇ। ਇਸ ਕਰਕੇ ਆਪਾਂ ਇਹਨਾਂ ਨੂੰ 2 ਸੀਟੀਆਂ ਜਿਹੜੀਆਂ ਕੁੱਕਰ ਦੇ ਵਿੱਚ ਲਵਾਉਂਗੇ, ਉਸ ਤੋਂ ਬਾਅਦ ਮਾਰਾਂਗੇ ਇਹਨਾਂ ਨੂੰ ਤੜਕਾ। ਤੇ ਲਓ ਜੀ, ਕੁੱਕਰ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ 'ਚ ਤੁਸੀਂ ਬਣਾਇਓ ਇਹਨਾਂ ਨੂੰ। ਤੇ ਜਦੋਂ ਤੇਲ ਗਰਮ ਹੋ ਗਿਆ, ਆਪਾਂ 2 ਪਾਉਂਗੇ ਇਹਦੇ ਵਿੱਚ ਤੇਜ ਪੱਤੇ, ਠੀਕ ਹੈ ਜੀ। ਆਹ ਦੇਖੋ ਤੇਜ ਪੱਤੇ ਪਾ ਲਏ। ਤੇ ਸੇਕ ਆ ਜਿਹੜਾ ਥੋੜ੍ਹਾ ਜਿਹਾ ਘੱਟ ਕਰ ਲਿਓ ਇਸ ਟਾਈਮ 'ਤੇ, ਠੀਕ ਹੈ ਜੀ। ਇੱਕ ਵਾਰ ਤੇਲ ਨੂੰ ਗਰਮ ਕਰਕੇ ਨਾ ਸੇਕ ਆ ਜਿਹੜਾ ਘੱਟ ਕਰ ਲੈਣਾ ਤੁਸੀਂ, ਕਿਉਂਕਿ ਆਪਾਂ ਨੇ ਇਹਦੇ ਵਿੱਚ ਪਾਉਣੀ ਆ ਹਲਦੀ ਥੋੜ੍ਹੀ ਜਿਹੀ, ਠੀਕ ਹੈ ਜੀ। ਆਹ ਦੇਖੋ ਥੋੜ੍ਹੀ ਜਿਹੀ ਆਪਾਂ ਨੇ ਹਲਦੀ ਪਾਉਣੀ ਆ, ਤੇ ਹਲਦੀ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲੂੰਗੇ, ਠੀਕ ਹੈ ਜੀ, ਘੱਟ ਸੇਕ ਪਰ। ਆਹ ਦੇਖੋ ਹਲਦੀ ਜਿਹੜੀ ਭੁੰਨੀ ਗਈ ਆਪਣੀ, ਕਿਉਂਕਿ ਇੰਨੇ ਕੁ ਟਾਈਮ 'ਚ ਇਹ ਭੁੰਨ ਹੋ ਜੂਗੀ। ਉਸ ਤੋਂ ਬਾਅਦ ਆਪਾਂ ਨੇ ਇਹ 'ਚ ਪਾ ਦੇਣੇ ਆ ਸਗਮਲ, ਤੇ ਥੋੜ੍ਹੇ ਜਿਹੇ ਆਪਾਂ ਇਹਦੇ 'ਚ ਐਡ ਕਰੂੰਗੇ ਹਰੇ ਮਟਰ, ਠੀਕ ਹੈ ਜੀ। ਆਹ ਦੇਖੋ ਥੋੜ੍ਹੇ ਜਿਹੇ ਆਪਾਂ ਨੇ ਹਰੇ ਮਟਰ ਐਡ ਕਰ ਲਏ, ਇਹਨਾਂ ਨਾਲ ਸਬਜ਼ੀ ਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਊਗਾ। ਤੇ ਲਓ ਜੀ, ਆਹ ਦੇਖੋ, ਤੇ ਹੁਣ ਆਪਾਂ ਨੇ ਇਹਨੂੰ 1-2 ਮਿੰਟ ਪੂਰੇ ਸੇਕ ਪਰ ਪਕਾਉਣਾ ਇੱਦਾਂ ਹੀ, ਠੀਕ ਹੈ ਜੀ, ਖੁੱਲ੍ਹਾ ਹੀ। ਤੇ ਜਦੋਂ ਹਲਕਾ ਜਿਹਾ ਇਹਨਾਂ ਨੇ ਪਾਣੀ ਛੱਡ ਤਿਆ, ਉਸ ਤੋਂ ਬਾਅਦ ਆਪਾਂ ਨੇ ਕੁੱਕਰ ਦਾ ਜਿਹੜਾ ਢੱਕਣ ਲਾ ਦੇਣਾ, ਤੇ ਨਾਲੇ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਐਡ ਕਰ ਦੋਗੇ ਨਮਕ, ਠੀਕ ਹੈ ਜੀ, ਤਾਂ ਜੋ ਸਗਮਲ ਆ ਜਿਹੜੇ ਥੋੜ੍ਹਾ ਜਿਹਾ ਪਾਣੀ ਛੱਡ ਦੇਵੇ। ਬਾਕੀ ਜਿਹੜਾ ਨੂਣ ਮਿਰਚ ਹੈ ਬਾਅਦ ਮਾ ਦੇਖ ਕੇ ਪਾ ਲੂੰਗੇ। ਤੇ ਲਓ ਜੀ, ਹੁਣ ਆਪਾਂ ਨੇ ਇਹਨੂੰ 2 ਸੀਟੀਆਂ ਲਾਉਣੀਆਂ ਜਦੋਂ ਥੋੜ੍ਹਾ ਜਿਹਾ ਇਹ ਪਾਣੀ ਛੱਡ ਗਏ।
ਤੇ ਲਓ ਜੀ, ਸਗਮਲਾਂ ਨੇ ਥੋੜ੍ਹਾ ਜਿਹਾ ਪਾਣੀ ਛੱਡਤਾ ਏ ਤੇ ਹੁਣ ਆਪਾਂ ਨੇ ਲਾ ਦੇਣਾ ਢੱਕਣ, ਠੀਕ ਹੈ ਜੀ, ਕੁੱਕਰ ਦਾ। ਤੇ ਆਪਾਂ ਇਹਨੂੰ 2-3 ਸੀਟੀਆਂ ਲਵਾ ਲੂੰਗੇ, 2-3 ਸੀਟੀਆਂ 'ਚ ਇਹ ਐਨ ਹੋ ਜੂਗੇ। ਤੇ ਜਦੋਂ ਤੱਕ, ਠੀਕ ਹੈ ਜੀ, ਸੀਟੀਆਂ ਲੱਗਦੀਆਂ ਸਗਮਲਾਂ ਨੂੰ, ਆਪਾਂ ਥੋੜ੍ਹਾ ਜਿਹਾ ਸਮਾਨ ਤਿਆਰ ਕਰ ਲੈਂਦੇ ਇਹਦੇ ਵਾਸਤੇ। ਆਹ ਦੇਖੋ, 4 ਆਪਾਂ ਨੇ ਮਿਰਚਾਂ ਪਾ ਦੀਆਂ ਮਿਕਸੀ ਦੇ ਜੱਗ ਮਾ, ਥੋੜ੍ਹਾ ਜਿਹਾ ਆਪਾਂ ਨੇ ਅਦਰਕ ਪਾ ਲੈਣਾ ਏ, ਠੀਕ ਹੈ ਜੀ। ਤੇ ਆਪਾਂ ਨੇ 4 ਕਪੋਥੀਆਂ ਪਾ ਲੈਣੀਆਂ ਲਸਣ ਦੀਆਂ। ਤੇ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ, ਠੀਕ ਹੈ ਜੀ, ਦਰਦਰਾ ਜਿਹੜਾ ਪੀਸ ਲੈਣਾ। ਤੇ ਲਓ ਜੀ, ਇਸ ਤਰੀਕੇ ਦਾ ਆਪਾਂ ਨੇ ਇਹਨੂੰ, ਠੀਕ ਹੈ ਜੀ, ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ, ਇੱਦਾਂ ਮੋਟਾ ਮੋਟਾ ਜਿਹਾ ਪੀਸ ਲੂੰਗੇ। ਤੇ ਲਓ ਜੀ, 3 ਕੱਪਾ ਟਮਾਟਰ ਪੀਸ ਲੂੰਗੇ, ਠੀਕ ਹੈ ਜੀ, ਨਾਰਮਲ ਸਾਈਜ਼ ਦੇ ਟਮਾਟਰ ਹੈ ਮੇਰੇ ਕੋਲ। 3 ਮੀਡੀਅਮ ਸਾਈਜ਼ ਦੇ ਇੱਥੇ ਮੈਂ ਗੰਢੇ ਕੱਟ ਲਏ, ਜਾਣੀ ਕਿ ਪਿਆਜ਼ ਕੱਟ ਲਿਆ। ਤੇ ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਿਆ, ਜਿਹੜਾ ਕਿ ਸਗਮਲਾਂ ਦਾ weight ਹੈਗਾ ਉਹ ਹੈਗਾ ਤਕਰੀਬਨ 1.5 ਕਿੱਲੋ, ਠੀਕ ਹੈ ਜੀ। 1.5 ਕਿੱਲੋ ਨੂੰ ਆਪਾਂ ਨੇ 3 ਮੀਡੀਅਮ ਸਾਈਜ਼ ਦੇ ਮਤਲਬ ਪਿਆਜ਼ ਕੱਟੇ, 3 ਆਪਾਂ ਨੇ ਛੋਟੇ ਟਮਾਟਰ ਮਿਕਸੀ ਕਰ ਲਏ। ਤੇ ਬਾਕੀ ਤੁਸੀਂ ਆਹ ਸਮਾਨ ਦੇਖ ਲਿਆ, ਠੀਕ ਹੈ ਜੀ, ਕਿੰਨਾ ਕੁ ਆਪਾਂ ਨੇ ਕਰਿਆ ਏ। ਬਾਕੀ ਜਿਹੜਾ ਨੂਣ ਮਸਾਲਾ ਤੁਹਾਨੂੰ ਨਾਲ ਦੇ ਨਾਲ ਦੱਸੂਗੇ। ਤੇ ਲਓ ਜੀ, ਸਗਮਲ ਜਿਹੜੇ ਆਪਣੇ ਆ ਦੇਖੋ ਐਨ ਹੋ ਚੁੱਕੇ ਆ, ਮਟਰ ਵੀ ਗਲ ਗਏ ਆ। ਤੇ ਤੁਸੀਂ ਵੀ ਇਹਨਾਂ ਨੂੰ ਇਦਾਂ ਹੀ ਕੁੱਕਰ 'ਚ ਸੀਟੀਆਂ ਲਵਾ ਲਿਓ, ਕਿਉਂਕਿ ਜੇ ਮਾੜੇ ਮੋਟੇ ਜ਼ਿਆਦਾ ਗਲ ਗਏ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਜੇ ਕੱਚੇ ਰਹਿ ਗਏ ਨਾ ਫਿਰ ਸਬਜ਼ੀ ਆਪਣੀ ਵਧੀਆ ਨਹੀਂ ਬਣਨੀ ਹੈਗੀ। ਵੈਸੇ ਇਹ ਇੱਦਾਂ ਵੀ ਹੋ ਜਾਂਦੇ ਆ, ਮਤਲਬ ਬਗੈਰ ਕੁੱਕਰ 'ਤੇ ਵੀ ਹੋ ਜਾਂਦੇ, ਕਿਉਂਕਿ ਮੈਂ ਪਹਿਲਾਂ ਇੱਕ ਦੋ ਵਾਰ ਬਣਾਏ ਆ, ਉਹ ਗਲੇ ਨਹੀਂ ਹੈਗੇ, ਇਸ ਕਰਕੇ ਮੈਂ ਅੱਜ ਇਹਨਾਂ ਨੂੰ ਕੁੱਕਰ ਮਾ ਸੀਟੀਆਂ ਲਵਾਈਆਂ। ਤੇ ਲਓ ਜੀ, ਹੁਣ ਆਪਾਂ ਇਹਨਾਂ ਦਾ ਬਣਾਉਂਦੇ ਆ ਤੜਕਾ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ ਤੇ ਇਹਨੂੰ ਹੁਣ ਕਰਾਂਗੇ ਐਨ ਚੰਗੀ ਤਰ੍ਹਾਂ ਗਰਮ। ਤੇ ਜਦੋਂ ਤੇਲ ਗਰਮ ਹੋ ਗਿਆ ਫਿਰ ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਠੀਕ ਹੈ ਜੀ। ਜੀਰੇ ਨੂੰ ਹਲਕਾ ਜਿਹਾ ਭੁੰਨੂਗੇ। ਤੇ ਜਦੋਂ ਜੀਰਾ ਭੁੰਨਿਆ ਗਿਆ ਫਿਰ ਆਪਾਂ ਇਹ 'ਚ ਐਡ ਕਰ ਦੂੰਗੇ ਪਿਆਜ਼, ਠੀਕ ਹੈ ਜੀ। 3 ਮੀਡੀਅਮ ਸਾਈਜ਼ ਦੇ ਪਿਆਜ਼ ਆ ਇਹ, ਤੇ ਆਪਾਂ ਇਹਨਾਂ ਨੂੰ ਵੀ ਭੁੰਨ ਲਾਂਗੇ ਥੋੜ੍ਹਾ ਜਿਹਾ। ਸੋ ਜੇ ਤੁਸੀਂ ਇਸ ਤਰੀਕੇ ਨਾਲ, ਠੀਕ ਹੈ ਜੀ, ਸਬਜ਼ੀ ਬਣਾਉਂਗੇ ਨਾ ਤਾਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਇਹ। ਤੁਸੀਂ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਤੇ ਨਾਲੇ ਫਿਰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੀ ਬਣੀ ਆ। ਤੇ ਲਓ ਜੀ, ਪਿਆਜ਼ਾਂ ਨੂੰ ਥੋੜ੍ਹੇ ਜਿਹੇ ਭੁੰਨ ਲੂੰਗੇ ਆਪਾਂ ਹੁਣ। ਤੇ ਜਦੋਂ ਪਿਆਜ਼, ਠੀਕ ਹੈ ਜੀ, ਅੱਧੇ ਕੁ ਭੁੰਨੇ ਗਏ, ਫਿਰ ਆਪਾਂ ਨੇ ਇਹ 'ਚ ਐਡ ਕਰ ਦੇਣਾ ਜਿਹੜਾ ਆਪਾਂ ਨੇ ਪੇਸਟ ਬਣਾਇਆ ਤਾਂ ਹਰੀ ਮਿਰਚ, ਲਸਣ ਤੇ ਅਦਰਕ ਦਾ, ਆਪਾਂ ਨੇ ਉਹ ਇਹ 'ਚ ਐਡ ਕਰ ਲੈਣਾ ਹੈ। ਕਿਉਂਕਿ ਪਹਿਲਾਂ ਮੈਂ ਤਾਂ ਨਹੀਂ ਪਾਇਆ ਇਹ, ਕਿਉਂਕਿ ਆਪਾਂ ਨੇ ਭੁੰਨਣੇ ਸੀਗੇ ਜੀ ਪਿਆਜ਼। ਜੇ ਆਪਾਂ ਪਹਿਲਾਂ ਪਾ ਦਿੰਦੇ ਫਿਰ ਹੁਣ ਤੱਕ ਇਹਨੇ ਸੜ ਜਾਣਾ ਤਾਂ, ਠੀਕ ਆ ਜੀ। ਜਦੋਂ ਪਿਆਜ਼ ਆਪਣੇ ਨਾ ਅੱਧੇ ਕੁ ਭੁੰਨ ਜਾਵੇ ਫਿਰ ਤੁਸੀਂ ਪਾ ਲੈਣਾ ਇਹ ਪੇਸਟ। ਤੇ ਲਓ ਜੀ, ਇਹਨੂੰ ਵੀ ਭੁੰਨਦੇ ਹਾਂ ਹੁਣ ਆਪਾਂ ਚੰਗੀ ਤਰ੍ਹਾਂ। ਤੇ ਲਓ ਜੀ, ਜਦੋਂ ਆਪਣਾ ਥੋੜ੍ਹਾ ਜਿਹਾ ਸਮਾਨ ਇਹ ਭੁੰਨਿਆ ਗਿਆ, ਆਪਾਂ ਨੇ ਇਹ 3-4 ਮਿੰਟ ਭੁੰਨਣਾ ਏ। ਉਸ ਤੋਂ ਬਾਅਦ ਆਪਾਂ ਨੇ ਅੱਧਾ ਕੁ ਚਮਚਾ ਇਹ 'ਚ ਪਾ ਦੇਣਾ ਕਸ਼ਮੀਰੀ ਮਿਰਚ ਜਾਂ ਦੇਗੀ ਮਿਰਚ ਦਾ, ਤੇ ਅੱਧਾ ਪੌਣਾ ਚਮਚਾ ਪਾਉਂਗੇ ਆਪਾਂ ਹਲਦੀ ਦਾ, ਠੀਕ ਹੈ ਜੀ, ਟਰਮਰਿਕ ਪਾਊਡਰ। ਤੇ ਇਹਨੂੰ ਆਪਾਂ ਭੁੰਨੂਗੇ, ਠੀਕ ਹੈ ਜੀ, ਇੱਕ ਅੱਧਾ ਮਿੰਟ।
ਤੇ ਜਦੋਂ ਦੇਗੀ ਮਿਰਚ ਤੇ ਹਲਦੀ ਭੁੰਨੀ ਗਈ, ਫਿਰ ਆਪਾਂ ਇਹ 'ਚ ਪਾ ਦੂੰਗੇ, ਠੀਕ ਹੈ ਜੀ, ਫਰੈਸ਼ ਪਿਊਰੀ। ਤੇ ਹੁਣ ਆਪਾਂ ਇਹ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨੂਗੇ, ਠੀਕ ਹੈ ਜੀ, 5 ਤੋਂ 6 ਮਿੰਟ, ਜਦੋਂ ਤੱਕ ਇਹ ਐਨ ਤੇਲ ਨਹੀਂ ਛੱਡ ਦਿੰਦਾ। ਤੇ ਲਓ ਜੀ, ਹੁਣ ਆਪਾਂ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਐਡ ਕਰ ਦੂੰਗੇ ਨਮਕ। ਨਮਕ ਆਪਾਂ ਨੇ ਪਹਿਲਾਂ ਵੀ ਪਾਇਆ ਤਾਂ, ਠੀਕ ਹੈ ਜੀ, ਤੁਸੀਂ ਦੇਖ ਕੇ ਪਾ ਲਿਓ। ਤੇ ਥੋੜ੍ਹਾ ਜਿਹਾ ਮੈਂ ਇਹ 'ਚ ਪਾਊਂਗਾ ਗਰਮ ਮਸਾਲਾ, ਠੀਕ ਹੈ ਜੀ, ਅੱਧਾ ਕੁ ਚਮਚ। ਹੋਰ ਮਸਾਲਾ ਆਪਾਂ ਨੇ ਕੋਈ ਪਾਉਣਾ ਨਹੀਂ ਜ਼ਿਆਦਾ ਇਹਦੇ ਵਿੱਚ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ 'ਚ ਕਸਤੂਰੀ ਮੇਥੀ ਐਡ ਕਰ ਦੂੰਗੇ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਭੁੰਨੂਗੇ ਹੁਣ ਆਪਾਂ। ਮਸਾਲਾ ਆਪਣਾ ਭੁੰਨਿਆ ਗਿਆ ਐਨ ਚੰਗੀ ਤਰ੍ਹਾਂ। ਕਲਰ ਚੈੱਕ ਕਰੋ ਤੁਸੀਂ ਮਸਾਲੇ ਦਾ, ਠੀਕ ਹੈ ਜੀ, ਪੂਰਾ ਐਨ ਦੇਸੀ ਤਰੀਕੇ ਨਾਲ ਬਣਾਇਆ। ਤੇ ਹੁਣ ਆਪਾਂ ਇਹ 'ਚ ਐਡ ਕਰ ਦੂੰਗੇ ਆਪਣੇ ਸ਼ਲਗਮ ਜਿਹੜੇ ਆਪਾਂ ਨੇ ਉਬਾਲ ਕੇ ਰੱਖੇ ਤੇ। ਹੁਣ ਕਰਦੇ ਆਪਾਂ ਇਹਨਾਂ ਨੂੰ ਮਿਕਸ। ਆਹ ਦੇਖੋ ਜੀ, ਐਨ ਪੂਰਾ ਨਜ਼ਾਰੇ ਵਾਲਾ ਕਲਰ ਹੈ ਔਰ ਖਾਣ 'ਚ ਵੀ ਐਨ ਪੂਰੇ ਸਵਾਦ ਹੋਣਗੇ ਇਹ। ਤੇ ਲਓ ਜੀ, ਇਹਨਾਂ ਨੂੰ ਕਰਦੇ ਹਾਂ ਹੁਣ ਮਿਕਸ। ਜ਼ਿਆਦਾ ਹੁਣ ਆਪਾਂ ਨੇ ਇਹ ਪਕਾਉਣੇ ਨਹੀਂ ਹੈਗੇ, ਠੀਕ ਹੈ ਜੀ, ਕਿਉਂਕਿ ਇਹ ਪਹਿਲਾਂ ਹੀ ਘੁਲ ਚੁੱਕੇ ਆ। ਜੇ ਹੁਣ ਜ਼ਿਆਦਾ ਘਾਲਾ ਮਾਲਾ ਕਰੂੰਗੇ, ਫਿਰ ਘੋਟਵੇਂ ਸਗਮਲ ਬਣ ਜਾਣੇ ਆ, ਠੀਕ ਹੈ ਜੀ। ਤੇ ਬਸ ਤੁਸੀਂ ਇੰਨਾ ਖਿਆਲ ਰੱਖਣਾ, ਜਦੋਂ ਵੀ ਇਹਨੂੰ ਕੁੱਕਰ ਦੇ ਵਿੱਚ ਸੀਟੀ ਲਵਾਉਣੀ ਆ, ਜੇ ਤੁਹਾਨੂੰ ਥੋੜ੍ਹੇ ਜਿਹੇ ਹਾਰਡ ਜੇ ਪਸੰਦ ਹੈ, ਠੀਕ ਹੈ ਜੀ, ਖੜ੍ਹੇ ਖੜ੍ਹੇ ਜੇ, ਤਾਂ ਤੁਸੀਂ ਇੱਕ ਸੀਟੀ ਲਵਾ ਲਿਓ, ਤੇ ਨਹੀਂ ਮੈਂ ਦੋ ਸੀਟੀਆਂ ਲਵਾਈਆਂ ਤੀਆਂ, ਤਾਂ ਤੁਸੀਂ ਦੋ ਸੀਟੀਆਂ ਲਵਾ ਲਿਓ। ਤੇ ਲਓ ਜੀ, ਇਸ ਟਾਈਮ 'ਤੇ ਜਦੋਂ ਹੁਣ ਆਪਾਂ ਨੇ ਕੜਾਹੀ ਦੇ ਵਿੱਚ ਐਡ ਕਰ ਲਏ ਇਹ ਮਸਾਲੇ ਦੇ ਵਿੱਚ, ਤੁਸੀਂ ਇਹ ਮੀਡੀਅਮ ਸੇਕ ਪਰ ਨਹੀਂ ਪਕਾਉਣੇ, ਐਨ ਪੂਰੇ ਸੇਕ ਪਰ ਪਕਾਉਣੇ ਆ, ਤਾਂ ਜੋ ਜਿਹੜਾ ਮਾੜਾ ਮੋਟਾ ਪਾਣੀ ਜਾਂ ਇਹਨਾਂ ਦੇ ਵਿੱਚ ਉਹ ਵੀ ਸੁੱਕ ਜੇ ਜਾਵੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾ ਲੈਂਦੇ ਹਾਂ 2-3 ਕੁ ਮਿੰਟ। ਤੇ ਲਓ ਜੀ, ਸਗਮਲਾਂ ਦੀ ਸਬਜ਼ੀ ਬਣ ਕੇ ਰੈਡੀ ਆ। ਹੁਣ ਆਪਾਂ ਇਹ 'ਚ ਪਾਉਂਦੇ ਹਾਂ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਜੀ, ਠੀਕ ਹੈ ਜੀ, ਸਗਮਲ ਘਰੇ। ਹੁਣ ਸੀਜ਼ਨ ਚੱਲ ਰਿਹਾ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ।
ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਆ ਜੀ। ਆ ਦੇਖੋ, ਕਿੰਨਾ ਪਿਆਰਾ ਸਬਜ਼ੀ ਦਾ ਕਲਰ ਆਇਆ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਹਲਵਾਈ ਸਟਾਈਲ ਸਗਮਲਾਂ ਦੀ ਸਬਜ਼ੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।